Hello friends, welcome back to my channel Rhythm of Canada. ਅੱਜ ਮੇਰਾ ਦਿਨ ਬਹੁਤ ਹੀ ਵਧੀਆ ਚੜਿਆ। ਮੈਂ ਸਾਰਿਆਂ ਨੂੰ ਦੱਸੂੰਗੀ ਕਿਉਂ ਵਧੀਆ ਚੜਿਆ। ਮੈਂ ਬਹੁਤ ਦਿਨਾਂ ਤੋਂ ਵੇਟ ਕਰ ਰਹੀ ਸੀ, ਆਲਮੋਸਟ ਦੋ ਮੰਥ ਹੋ ਗਏ ਸੀ ਮੈਨੂੰ ਵੇਟ ਕਰਦੀ ਨੂੰ, ਤੇ ਅੱਜ ਮੇਰਾ ਕਾਰਡ ਆ ਗਿਆ। ਅੱਜ pr card ਆ ਗਿਆ। ਮੈਂ ਰੀਨਿਊ ਕਰਵਾਉਣ ਦੇ ਲਈ ਆਨਲਾਈਨ ਐਪਲੀਕੇਸ਼ਨ ਸਬਮਿਟ ਕੀਤੀ ਹੋਈ ਸੀ, ਜਿਹਨੂੰ ਆਲਮੋਸਟ ਦੋ ਮੰਥਸ ਹੋ ਗਏ ਸੀ। ਬਹੁਤ ਟਾਈਮ ਲੱਗ ਗਿਆ। Name update ਮੈਂ ਕਰਵਾ ਰਹੀ ਸੀ ਆਪਣੇ Indian Passport ਨੂੰ ਹੀ ਯੂਜ਼ ਕਰਕੇ। ਮੈਂ ਕੋਈ ਇਹਦੇ ਵਿੱਚ legal name change certificate ਨਹੀਂ ਯੂਜ਼ ਕੀਤਾ। ਜਿਨ੍ਹਾਂ ਨੇ Indian Passport ਦੇ ਵਿੱਚ name split ਵਾਲੀ ਵੀਡੀਓ ਨਹੀਂ ਦੇਖੀ ਹੈਗੀ, ਤਾਂ ਮੈਂ ਉਸ ਦੀ ਲਿੰਕ ਡਿਸਕ੍ਰਿਪਸ਼ਨ 'ਚ ਦੇ ਦੇਵਾਂਗੀ, ਤਾਂ ਤੁਸੀਂ ਉੱਥੋਂ ਉਹਨੂੰ ਦੇਖ ਸਕਦੇ ਹੋ। ਮੇਰੀ ਅੱਜ ਦੀ ਵੀਡੀਓ ਇੱਕ ਰਿਕੁਐਸਟਡ ਵੀਡੀਓ ਹੈ। ਮੇਰੀ ਪਿਛਲੀ ਵੀਡੀਓ ਦੇ ਵਿੱਚ ਮੈਨੂੰ ਪੁੱਛਿਆ ਗਿਆ ਸੀ ਕਿ ਆਪਾਂ ਆਪਣੇ Indian Passport ਦੇ ਵਿੱਚ name update ਕਰਵਾਉਣ ਤੋਂ ਬਾਅਦ ਕੈਨੇਡੀਅਨ ids ਦੇ ਵਿੱਚ ਕਿਵੇਂ ਕਰਵਾ ਸਕਦੇ ਹਾਂ। ਤਾਂ ਮੈਂ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ pr card ਦੇ ਵਿੱਚ name update ਕਿਸ ਤਰ੍ਹਾਂ ਹੁੰਦਾ ਹੈ, ਉਹ ਸਾਰਾ ਐਕਸਪਲੇਨ ਕਰ ਰਹੀ ਹਾਂ। ਮੇਰੀ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ, ਸਕਿਪ ਨਹੀਂ ਕਰਨਾ ਹੈਗਾ, ਕਿਉਂਕਿ ਇਹਦੇ ਵਿੱਚ ਮੈਂ ਬਹੁਤ ਹੀ ਇੰਪੋਰਟੈਂਟ ਇਨਫੋਰਮੇਸ਼ਨ ਦਿੱਤੀ ਹੈ। ਕੁਝ ਮੇਨ ਪੁਆਇੰਟਸ ਹੁੰਦੇ ਨੇ ਜਿਨ੍ਹਾਂ ਦਾ ਧਿਆਨ ਰੱਖਣਾ ਹੁੰਦਾ ਹੈਗਾ ਆਪਾਂ ਆਪਣੀ ਐਪਲੀਕੇਸ਼ਨ ਫਿਲ ਕਰਦੇ ਹੋਏ। ਅਦਰਵਾਈਜ਼ ਕੀ ਹੁੰਦਾ ਕਿ last ਦੇ ਵਿੱਚ ਜਦੋਂ ਆਪਾਂ ਸਬਮਿਟ ਕਰਨ ਜਾਂਦੇ ਆ, ਤਾਂ ਉਹ ਸਬਮਿਟ ਨਹੀਂ ਹੁੰਦੀ ਹੈਗੀ। ਮੈਂ ਜੋ ਵੀ ਵੀਡੀਓਜ਼ ਪਾਉਂਦੀ ਹਾਂ, ਉਹਦੇ ਵਿੱਚ ਜਿਹੜੀ ਇਨਫੋਰਮੇਸ਼ਨ ਹੁੰਦੀ ਉਹ ਪ੍ਰੈਕਟੀਕਲ ਹੁੰਦੀ ਹੈ। ਇਹ ਵੀਡੀਓਜ਼ ਦੇ ਵਿੱਚ ਇਨਫੋਰਮੇਸ਼ਨ ਕੋਈ ਵੀ ਸੁਣੀ ਸੁਣਾਈ ਇਨਫੋਰਮੇਸ਼ਨ ਨਹੀਂ ਹੁੰਦੀ ਕਿ ਮੈਂ ਕਿਤੋਂ ਸੁਣਿਆ, ਉਹ ਕਹਿੰਦੇ ਐਦਾਂ ਹੋ ਜਾਏਗਾ ਤਾਂ ਤੁਸੀਂ ਐਦਾਂ ਅਪਲਾਈ ਕਰ ਦਵੋ। ਨਹੀਂ, ਇਹ ਮੇਰੀ ਸਾਰੀ ਪ੍ਰੈਕਟੀਕਲ ਹੁੰਦੀ ਹੈ। ਹੁਣ ਜਿਵੇਂ ਅੱਜ ਦੀ ਵੀਡੀਓ ਦੇ ਵਿੱਚ ਮੈਂ ਤੁਹਾਨੂੰ pr card ਦੇ ਵਿੱਚ name update ਦੱਸ ਰਹੀ ਹਾਂ, ਤਾਂ ਸਭ ਤੋਂ ਪਹਿਲਾਂ ਮੈਂ name update ਆਪਣਾ ਕਰਵਾਇਆਗਾ, ਉਸ ਤੋਂ ਬਾਅਦ ਮੇਰਾ pr card ਆਇਆ ਘਰ, ਉਸ ਤੋਂ ਬਾਅਦ ਹੀ ਮੈਂ ਤੁਹਾਨੂੰ ਵੀਡੀਓ ਦੇ ਵਿੱਚ ਇਨਫੋਰਮੇਸ਼ਨ ਦੇ ਰਹੀ ਹਾਂ। ਇਸ ਕਰਕੇ ਮੇਰੀ ਵੀਡੀਓਜ਼ ਨੂੰ ਸ਼ੇਅਰ ਕਰ ਦਿਆ ਕਰੋ ਅੱਗੇ, ਤਾਂ ਕਿ ਹੋਰ ਕਿਸੇ ਨੂੰ ਵੀ ਇਨਫੋਰਮੇਸ਼ਨ ਮਿਲ ਸਕੇ। pr card ਦੇ ਵਿੱਚ name update ਕਰਵਾਉਣ ਤੋਂ ਬਾਅਦ ਹੋਰ ids ਦੇ ਵਿੱਚ name update ਕਿਸ ਤਰ੍ਹਾਂ ਹੋਵੇਗਾ, ਅੱਗੇ ਕੀ ਪ੍ਰੋਸੈਸਿਸ ਹੋਣਗੀਆਂ, ਉਹ ਵੀ ਮੈਂ ਤੁਹਾਨੂੰ ਨੈਕਸਟ ਵੀਡੀਓਜ਼ ਦੇ ਵਿੱਚ ਦੱਸਾਂਗੀ। ਇਸ ਲਈ ਤੁਸੀਂ ਮੇਰੀ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰੋ। ਚੈਨਲ Rhythm of Canada ਨੂੰ ਸਬਸਕ੍ਰਾਈਬ ਕਰੋ, ਬੈਲ ਆਈਕਨ ਨੂੰ ਕਲਿੱਕ ਕਰੋ, ਤਾਂ ਕਿ ਨੈਕਸਟ ਵੀਡੀਓਜ਼ ਦੀ ਨੋਟੀਫਿਕੇਸ਼ਨ ਤੁਹਾਨੂੰ ਜਲਦੀ ਤੋਂ ਜਲਦੀ ਮਿਲ ਸਕੇ। ਚਲੋ ਹੁਣ ਆਪਾਂ ਸ਼ੁਰੂ ਕਰਦੇ ਹਾਂ। ਸਭ ਤੋਂ ਪਹਿਲਾਂ ਆਪਾਂ ਗੂਗਲ ਕ੍ਰੋਮ ਦੇ ਵਿੱਚ pr card renewal search ਕਰਾਂਗੇ। ਫਿਰ ਆਪਾਂ ਜਿਹੜੀ ਸੈਕਿੰਡ ਲਿੰਕ ਆਈ ਹੈ ਨਾ, ਪਰਮਾਨੈਂਟ ਰੈਜ਼ੀਡੈਂਸ ਪੋਰਟਲ, ਉਹ ਤੇ ਕਲਿੱਕ ਕਰਾਂਗੇ। ਫਿਰ ਆਪਾਂ ਇਸ ਪੋਰਟਲ ਦੇ ਵਿੱਚ ਸਾਈਨ ਇਨ ਕਰਾਂਗੇ ਆਪਣੀ ਈਮੇਲ ਆਈਡੀ ਤੇ ਪਾਸਵਰਡ ਦੇ ਨਾਲ। ਅਗਰ ਤੁਹਾਡਾ ਅਕਾਊਂਟ ਨਹੀਂ ਬਣਿਆ ਹੋਇਆ, ਤਾਂ ਸਭ ਤੋਂ ਪਹਿਲਾਂ ਤੁਸੀਂ ਆਪਣਾ ਅਕਾਊਂਟ ਕ੍ਰੀਏਟ ਕਰੋਗੇ, ਫਿਰ ਤੁਸੀਂ ਲੌਗਇਨ ਕਰੋਗੇ। ਲੌਗਇਨ ਕਰਨ ਤੋਂ ਬਾਅਦ ਤੁਸੀਂ ਕ੍ਰੀਏਟ new ਐਪਲੀਕੇਸ਼ਨ ਆਪਸ਼ਨ ਦੇ ਉੱਤੇ ਕਲਿੱਕ ਕਰੋਗੇ। ਨੈਕਸਟ ਤੁਸੀਂ program under which you are applying for, ਇਹਦੇ ਵਿੱਚ ਤੁਸੀਂ ਸੈਕਿੰਡ ਆਪਸ਼ਨ ਸਿਲੈਕਟ ਕਰੋਗੇ। ਨੈਕਸਟ ਤੁਸੀਂ ਆਪਣੀ ਸਿਚੁਏਸ਼ਨ ਸਿਲੈਕਟ ਕਰੋਗੇ ਕਿ whether you are in Canada or outside Canada when you are applying for the P R renewal. ਇਹ ਇਹਨਾਂ ਨੇ ਇੱਥੇ ਡਿਸਕਲੇਮਰ ਸ਼ੋ ਕੀਤਾ, ਤੁਸੀਂ ਇਸ ਨੂੰ ਰੀਡ ਆਊਟ ਕਰ ਲੈਣਾ ਹੈ ਤੇ last ਦੇ ਵਿੱਚ ਬਾਕਸ ਨੂੰ ਚੈੱਕ ਮਾਰਕ ਕਰਨਾ ਹੈ ਐਂਡ then click ਕਰਨਾ ਹੈ apply for a P R card. Next page ਤੇ ਉਹਨਾਂ ਨੇ ਕੁਝ ਇਨਫੋਰਮੇਸ਼ਨ ਦਿੱਤੀ ਹੋਈ ਹੈ, ਇਹ ਸਾਰੀ ਤੁਸੀਂ ਰੀਡ ਆਊਟ ਕਰਨੀ ਹੈ। ਨੈਕਸਟ ਆ ਰਿਹਾ, "Is your P R card request urgent?" ਹੁਣ ਮੇਰੀ ਅਰਜੈਂਟ ਨਹੀਂ ਸੀ, ਤਾਂ ਮੈਂ ਸੈਕਿੰਡ ਆਪਸ਼ਨ ਚੂਜ਼ ਕਰ ਰਹੀ ਹਾਂ।
ਹੁਣ ਆਪਾਂ ਅਪਲਾਈ ਕਰਾਂਗੇ ਐਪਲੀਕੇਸ਼ਨ। ਹੁਣ ਆਪਾਂ ਇੱਥੇ ਐਪਲੀਕੇਸ਼ਨ ਸਿਚੁਏਸ਼ਨ ਸਿਲੈਕਟ ਕਰਾਂਗੇ, that is the first option. Next ਤੁਸੀਂ ਆਪਣਾ U C I number fill out ਕਰੋਗੇ, ਜਿਹੜਾ ਕਿ ਤੁਹਾਡੇ ਕੋਲੇ ਜੋ old P R card ਹੈ ਉੱਤੇ ਹੁੰਦਾ ਹੈ। ਸੈਕਿੰਡ ਆ ਗਿਆ ਲੈਂਗੁਏਜ, ਇੰਗਲਿਸ਼ ਸਿਲੈਕਟ ਕਰਾਂਗੇ। Then ਆ ਗਿਆ date you become a P R in Canada. Canada ਦੇ ਵਿੱਚ ਜਦੋਂ ਤੁਸੀਂ ਆਏ ਸੀ, ਉਹ ਤੁਸੀਂ ਇੱਥੇ ਡੇਟ ਮੈਂਸ਼ਨ ਕਰੋਗੇ। ਐਜ਼ ਅ ਪੀਆਰ ਤੁਸੀਂ ਕਿਹੜੀ ਸਿਟੀ ਦੇ ਵਿੱਚ ਜਾਂ ਪੋਰਟ ਆਫ ਐਂਟਰੀ ਕੀ ਸੀ, ਉਹਦਾ ਨਾਮ ਲਿਖੋਗੇ ਤੇ ਤੁਸੀਂ ਜਿਸ ਪ੍ਰੋਵਿੰਸ ਦੇ ਵਿੱਚ ਆਏ ਸੀ, ਉਹ ਦੱਸੋਗੇ। ਹੁਣ ਆਪਣੀ ਮੇਨ ਐਪਲੀਕੇਸ਼ਨ ਸ਼ੁਰੂ ਹੋ ਰਹੀ ਹੈ। ਤਾਂ first ਆਪਸ਼ਨ ਹੈ ਫੈਮਿਲੀ name ਤੇ ਗਿਵਨ name. First ਆਪਸ਼ਨ ਦੇ ਵਿੱਚ ਆਪਾਂ name ਨੂੰ ਉਸੇ ਤਰ੍ਹਾਂ ਲਿਖਾਂਗੇ ਜਿਵੇਂ ਕਿ ਆਪਣੇ ਪ੍ਰੈਜ਼ੈਂਟ PR ਕਾਰਡ ਦੇ ਉੱਤੇ ਹੈ। ਸੈਕਿੰਡ ਆਪਸ਼ਨ ਦੇ ਵਿੱਚ ਤੁਸੀਂ ਆਪਣੇ name ਨੂੰ split ਕਰਕੇ ਲਿਖੋਗੇ, ਫੈਮਿਲੀ name ਅਲੱਗ ਲਿਖੋਗੇ ਤੇ ਗਿਵਨ name ਅਲੱਗ ਲਿਖੋਗੇ। Then ਆਪਾਂ ਜੈਂਡਰ ਚੂਜ਼ ਕਰਾਂਗੇ। ਨੈਕਸਟ ਤੁਸੀਂ ਆਪਣੀ ਹੋਰ ਇਨਫੋਰਮੇਸ਼ਨ ਦੇਣੀ ਹੈ, ਜਿਵੇਂ ਕਿ eye colour, height, date of birth, country of birth. Next ਤੁਸੀਂ ਦੱਸੋਗੇ ਤੁਹਾਡੀ ਕੰਟਰੀ ਆਫ ਸਿਟੀਜ਼ਨਸ਼ਿਪ ਤੇ ਤੁਹਾਡਾ ਕੈਨੇਡੀਅਨ ਐਡਰੈਸ। ਨੈਕਸਟ ਤੁਸੀਂ ਆਪਣਾ ਮੇਲਿੰਗ ਐਡਰੈਸ ਫਿਲ ਆਊਟ ਕਰੋਗੇ, ਅਗਰ ਉਹ ਡਿਫਰੈਂਟ ਹੈ ਰੈਜ਼ੀਡੈਂਸ਼ੀਅਲ ਐਡਰੈਸ ਤੋਂ। ਨੈਕਸਟ ਤੁਸੀਂ ਦੋ ਟੈਲੀਫੋਨ ਨੰਬਰ ਦਵੋਗੇ, ਪ੍ਰਾਇਮਰੀ ਤੇ ਅਲਟਰਨੇਟਿਵ। ਨੈਕਸਟ ਆਪਣੇ ਕੋਲੇ ਆਂਦਾ ਹੈ ਕਿ would you like us to contact you using the email address provided for this account? Yes. ਅਗਰ ਤੁਸੀਂ ਕੋਈ ਹੋਰ ਈਮੇਲ ਆਈਡੀ ਦੇਣੀ ਹੈ ਉਹਨਾਂ ਨੂੰ, ਤਾਂ ਤੁਸੀਂ ਨੋ ਚੂਜ਼ ਕਰੋਗੇ ਤੇ then ਆਪਣੀ ਈਮੇਲ ਆਈਡੀ ਮੈਂਸ਼ਨ ਕਰ ਦੋਗੇ। ਸੈਕਿੰਡ ਆ ਗਿਆ ਆਪਣੇ ਕੋਲੇ ਮੈਰਿਟਲ ਸਟੇਟਸ, ਉਹ ਤੁਸੀਂ ਦੱਸ ਦੋਗੇ। ਨੈਕਸਟ ਹੁਣ ਆਪਾਂ ਫਿਲ ਕਰਾਂਗੇ ਇਮੀਗ੍ਰੇਸ਼ਨ ਹਿਸਟਰੀ। ਇਹ ਜ਼ਿਆਦਾਤਰ ਜਿਹੜੇ ਵੀ ਆਪਸ਼ਨਸ ਹੁੰਦੇ ਨੇ, ਇਹ ਨੋ ਹੁੰਦੇ ਨੇ। ਤੁਸੀਂ ਆਪਣੀ ਸਿਚੁਏਸ਼ਨ ਦੇ ਅਕੋਰਡਿੰਗ ਆਪਸ਼ਨਸ ਚੂਜ਼ ਕਰ ਲੈਣੇ ਆ। last ਦੇ ਵਿੱਚ ਹੈ ਟਰੈਵਲ document ਤੇ ਪੀਆਰ ਟਰੈਵਲ document. ਅਗਰ ਇਹਨਾਂ ਦੋਨਾਂ ਦੇ ਵਿੱਚੋਂ ਕੋਈ ਵੀ ਤੁਹਾਨੂੰ document ਕਦੇ ਇਸ਼ੂ ਹੋਇਆ, ਤਾਂ ਤੁਸੀਂ ਉਹ ਚੂਜ਼ ਕਰੋਗੇ and then save and continue. ਹੁਣ ਤੁਸੀਂ ਆਪਣੇ ਪਿਛਲੇ ਪੰਜ ਸਾਲਾਂ ਦੀ ਐਡਰੈਸ ਹਿਸਟਰੀ ਦੱਸੋਗੇ। ਅਗਰ ਤੁਹਾਨੂੰ canada ਵਿੱਚ ਆਇਆਂ ਨੂੰ ਪੰਜ ਸਾਲ ਤੋਂ ਘੱਟ ਟਾਈਮ ਹੋਇਆ, then ਜਦੋਂ ਤੁਸੀਂ ਪੀਆਰ ਹੋਏ ਉਸ ਡੇਟ ਤੋਂ ਆਪਣੀ ਐਡਰੈਸ ਹਿਸਟਰੀ ਮੈਂਸ਼ਨ ਕਰੋਗੇ। ਹੁਣ ਮੇਰੀ ਗੱਲ ਧਿਆਨ ਨਾਲ ਸੁਣਿਓ, ਇਹ ਇੱਕ ਮੇਨ ਪੁਆਇੰਟ ਹੈ ਜਿਹੜਾ ਕਈ ਵਾਰ ਆਪਾਂ ਫਿਲ ਕਰਦੇ ਹੋਏ ਗਲਤੀ ਕਰ ਜਾਂਦੇ ਹਾਂ ਤੇ ਐਂਡ ਤੇ ਜਾ ਕੇ ਆਪਣੀ ਐਪਲੀਕੇਸ਼ਨ ਸਬਮਿਟ ਨਹੀਂ ਹੁੰਦੀ। ਤਾਂ ਐਡਰੈਸ ਹਿਸਟਰੀ ਦੇ ਵਿੱਚ ਹਮੇਸ਼ਾ ਤੁਸੀਂ ਕੀ ਕਰਨਾ ਹੈ, ਤੁਹਾਡੀ ਮੂਵ ਇਨ ਤੇ move out date should be same, otherwise ਕੀ ਆ, ਤੁਹਾਡੀ ਐਪਲੀਕੇਸ਼ਨ ਸਬਮਿਟ ਨਹੀਂ ਹੋਵੇਗੀ। ਹੁਣ ਆਪਾਂ ਫਿਲ ਕਰਾਂਗੇ ਵਰਕ ਹਿਸਟਰੀ। ਅਗਰ ਤੁਸੀਂ ਕੋਈ ਕੰਮ ਨਹੀਂ ਕੀਤਾ, ਤਾਂ ਤੁਸੀਂ ਐਕਟੀਵਿਟੀ ਦੇ ਵਿੱਚ ਅਨਇੰਪਲੋਇਡ ਲਿਖੋਗੇ ਜਾਂ ਹੋਮ ਮੇਕਰ, ਕੁਝ ਵੀ ਤੁਸੀਂ ਆਪਣੀ ਸਿਚੁਏਸ਼ਨ ਦੇ ਅਕੋਰਡਿੰਗ ਫਿਲ ਆਊਟ ਕਰੋਗੇ। ਹੁਣ ਇਹ ਕੋਈ ਵੀ ਹਿਸਟਰੀ ਹੈ, ਚਾਹੇ ਐਡਰੈਸ ਹਿਸਟਰੀ ਹੈ, ਚਾਹੇ ਵਰਕ ਹਿਸਟਰੀ ਹੈ, ਇਹ ਤੁਸੀਂ ਰੀਸੈਂਟ ਟੂ ਓਲਡੈਸਟ ਮੈਂਸ਼ਨ ਕਰੋਗੇ। ਨੈਕਸਟ ਆਪਣੇ ਤੋਂ ਇਨਫੋਰਮੇਸ਼ਨ ਮੰਗ ਰਹੇ ਨੇ ਕਿ ਤੁਸੀਂ ਪਿਛਲੇ ਪੰਜ ਸਾਲਾਂ ਦੇ ਵਿੱਚ canada ਤੋਂ ਬਾਹਰ ਗਏ ਸੀ, ਤਾਂ ਆਪਣੀ ਸਿਚੁਏਸ਼ਨ ਦੇ ਅਕੋਰਡਿੰਗ ਆਪਸ਼ਨ ਚੂਜ਼ ਕਰੋਗੇ। ਅਗਰ ਨੋ ਤਾਂ then it's okay. ਅਗਰ ਯੈਸ ਚੂਜ਼ ਕਰਦੇ ਹੋ, ਤਾਂ ਨੈਕਸਟ ਤੁਹਾਨੂੰ ਉਹ ਡੇਟਸ ਪੁੱਛਣਗੇ, ਕਿਹੜੀ ਕਿਹੜੀ ਡੇਟ ਨੂੰ ਗਏ ਸੀ, ਕਦੋਂ ਗਏ ਸੀ ਤੇ ਕਦੋਂ canada ਵਾਪਸ ਆਏ ਸੀ।
ਹੁਣ ਆਪਾਂ ਕਲਿੱਕ ਕਰਾਂਗੇ Complete and return to application. Next ਆਪਾਂ document ਚੈੱਕਲਿਸਟ ਇੱਥੋਂ ਡਾਊਨਲੋਡ ਕਰਾਂਗੇ ਤੇ ਅਪਲੋਡ ਕਰਾਂਗੇ। ਹੁਣ ਤੁਸੀਂ ਆਪਣੀ ਫੋਟੋ ਫਰੰਟ ਤੇ ਬੈਕ ਅਪਲੋਡ ਕਰੋਗੇ। ਹੁਣ document ਚੈੱਕਲਿਸਟ ਦੇ ਵਿੱਚ ਆਪਾਂ ਕੁਝ ਡਾਕੂਮੈਂਟਸ ਨੂੰ ਸਿਲੈਕਟ ਕੀਤਾ, ਜਿਹੜੇ ਕਿ ਆਪਾਂ ਨੂੰ P R card application fill ਕਰਨ ਦੇ ਲਈ ਰਿਕੁਆਇਰਡ ਨੇ। ਉਹ ਸਾਰੇ document ਆਪਾਂ ਇੱਥੇ ਅਪਲੋਡ ਕਰਾਂਗੇ। ਇਹ ਸਾਰੇ document ਆਪਾਂ ਅਪਲੋਡ ਕਰਾਂਗੇ: Letter of explanation, passport, P R card, proof of residency in Canada, legal documentation as proof of name change and marriage certificate, ਅਗਰ ਤੁਸੀਂ ਮੈਰਿਡ ਹੋ। ਨੈਕਸਟ ਤੁਸੀਂ ਆਨਲਾਈਨ ਫੀ ਪੇਮੈਂਟ ਕਰਕੇ ਉਹਦੀ ਰਿਸੀਟ ਇੱਥੇ ਅਪਲੋਡ ਕਰਨੀ ਹੈ। last ਤੇ ਹੈ ਕੰਸੈਂਟ ਐਂਡ ਡੈਕਲੇਰੇਸ਼ਨ। ਤੁਸੀਂ ਸਟਾਰਟ ਆਪਸ਼ਨ ਤੇ ਕਲਿੱਕ ਕਰੋਗੇ। ਨੈਕਸਟ ਤੁਸੀਂ ਇਹ ਸਾਰੇ ਆਪਸ਼ਨਸ ਰੀਡ ਆਊਟ ਕਰਨੇ ਨੇ ਤੇ ਚੈੱਕ ਮਾਰਕ ਕਰਨੇ ਨੇ। ਅਗਰ ਤੁਸੀਂ ਆਪਣੇ P R card ਦੀ ਰਿਕੁਐਸਟ ਆਪਣੇ ਚੌਦਾਂ ਸਾਲ ਤੋਂ ਘੱਟ ਉਮਰ ਦੇ ਬੱਚੇ ਲਈ ਕਰ ਰਹੇ ਹੋ, ਤਾਂ ਤੁਸੀਂ ਇਹ ਆਪਸ਼ਨ ਵੀ ਚੂਜ਼ ਕਰੋਗੇ। ਹੁਣ ਇੱਥੇ ਤੁਸੀਂ ਆਪਣਾ ਨੇਮ, ਡੇਟ, ਸਿਟੀ, ਪ੍ਰੋਵਿੰਸ ਤੇ ਕੰਟਰੀ ਮੈਂਸ਼ਨ ਕਰੋਗੇ। ਨੈਕਸਟ ਹੈ, Are you currently out of Canada or have you left Canada since starting this application? No. ਹੁਣ ਆਪਾਂ ਐਪਲੀਕੇਸ਼ਨ ਸਬਮਿਟ ਕਰਾਂਗੇ। ਸਬਮਿਟ ਕਰਨ ਤੋਂ ਪਹਿਲਾਂ ਤੁਸੀਂ ਇੱਕ ਵਾਰ ਦੁਬਾਰਾ ਆਪਣੀ ਸਾਰੀ ਐਪਲੀਕੇਸ਼ਨ ਰਿਵਿਊ ਕਰ ਲੈਣੀ ਹੈ ਕਿ ਸਾਰੀਆਂ ਡੇਟਸ ਕਰੈਕਟ ਨੇ, ਸਾਰੀ ਇਨਫੋਰਮੇਸ਼ਨ ਕਰੈਕਟ ਹੈ। ਅਗਰ ਕਰੈਕਟ ਹੈ, then ਤੁਸੀਂ ਕਲਿੱਕ ਕਰ ਦੋਗੇ ਸਬਮਿਟ your application ਤੇ। ਇਸ ਤਰ੍ਹਾਂ ਤੁਹਾਡੀ ਆਨਲਾਈਨ ਐਪਲੀਕੇਸ਼ਨ ਸਬਮਿਟ ਹੋ ਜਾਵੇਗੀ। Document ਚੈੱਕਲਿਸਟ ਦੇ ਵਿੱਚ ਮੈਂ ਸਾਰੇ document ਸਿਲੈਕਟ ਕੀਤੇ ਨੇ, ਆਪਾਂ ਇਹ ਸਾਰੇ ਅਪਲੋਡ ਕਰਨੇ ਨੇ। ਹੁਣ ਇਹਦੇ ਵਿੱਚ ਇੱਕ ਗੱਲ ਧਿਆਨ ਦੇਣ ਵਾਲੀ ਹੈ, ਜਿਵੇਂ ਇਹਦੇ ਵਿੱਚ ਪ੍ਰਾਇਮਰੀ document ਹੈ, ਉਹ ਵੀ ਆਪਾਂ passport ਯੂਜ਼ ਕਰ ਰਹੇ ਹਾਂ ਤੇ legal name change document ਵੀ passport ਯੂਜ਼ ਕਰ ਰਹੇ ਹਾਂ। ਤਾਂ ਤੁਸੀਂ ਦੋਨੋਂ ਆਪਸ਼ਨ document ਲਿਸਟ ਦੇ ਵਿੱਚ ਸਿਲੈਕਟ ਕਰਕੇ ਦੋਨੋਂ ਵਾਰ passport ਅਪਲੋਡ ਕਰਨਾ। ਇਹ ਨਾ ਹੋਵੇ ਕਿ ਇੱਕੋ ਵਾਰ ਅਪਲੋਡ ਕਰੋ, ਤੁਸੀਂ ਦੋਨੋਂ ਵਾਰ ਅਪਲੋਡ ਕਰਨਾ। ਇਹ ਹੈ ਲੈਟਰ ਆਫ ਐਕਸਪਲੇਨੇਸ਼ਨ, ਜਿਹੜਾ ਕਿ ਮੈਂ ਸਬਮਿਟ ਕੀਤਾ ਸੀ। ਤੁਸੀਂ ਆਪਣੀ ਸਿਚੁਏਸ਼ਨ ਦੇ ਅਕੋਰਡਿੰਗ ਇਹਦੇ ਵਿੱਚ ਤੁਸੀਂ ਕੁਝ ਵੀ ਮੈਂਸ਼ਨ ਕਰ ਸਕਦੇ ਹੋ। ਪ੍ਰੂਫ ਆਫ ਰੈਜ਼ੀਡੈਂਸੀ ਦੇ ਲਈ ਤੁਸੀਂ ਆਪਣੇ ਨੋਟਿਸ ਆਫ ਅਸੈਸਮੈਂਟਸ ਤੇ ਬੈਂਕ ਸਟੇਟਮੈਂਟਸ ਯੂਜ਼ ਕਰੋਗੇ, ਸਾਰੀਆਂ ਪਿਛਲੇ ਪੰਜ ਸਾਲਾਂ ਦੀਆਂ। ਅਗਰ ਤੁਸੀਂ ਪਿਛਲੇ ਪੰਜ ਸਾਲਾਂ ਦੇ ਵਿੱਚ canada ਤੋਂ ਬਾਹਰ ਗਏ ਹੋ ਤੇ ਤੁਹਾਡਾ canada ਤੋਂ ਬਾਹਰ ਰਹਿਣ ਦਾ ਟਾਈਮ ਇੱਕ ਹਜ਼ਾਰ ਪਚਾਨਵੇਂ ਡੇਜ਼ ਤੋਂ ਘੱਟ ਹੈ, ਤਾਂ ਤੁਸੀਂ P R card renewal ਦੇ ਲਈ ਐਲੀਜੀਬਲ ਹੋ। ਅਗਰ ਤੁਹਾਨੂੰ ਕੋਈ ਹੋਰ ਇਨਫੋਰਮੇਸ਼ਨ ਚਾਹੀਦੀ ਹੈ ਤਾਂ ਮੈਨੂੰ ਕਮੈਂਟ ਦੇ ਵਿੱਚ ਜ਼ਰੂਰ ਦੱਸੋ, ਮੈਂ ਪੂਰੀ ਕੋਸ਼ਿਸ਼ ਕਰਾਂਗੀ ਤੁਹਾਨੂੰ ਉਹ ਇਨਫੋਰਮੇਸ਼ਨ ਦੇਣ ਦੇ ਲਈ। ਨੈਕਸਟ ਵੀਡੀਓ ਦੇ ਵਿੱਚ ਆਪਾਂ ਗੱਲ ਕਰਾਂਗੇ ਕਿ ਆਪਾਂ sin ਦੇ ਵਿੱਚ ਆਪਣਾ name update ਕਿਸ ਤਰ੍ਹਾਂ ਕਰਵਾ ਸਕਦੇ ਹਾਂ। ਤਾਂ ਫਿਰ ਮਿਲਦੇ ਹਾਂ ਨੈਕਸਟ ਵੀਡੀਓ ਦੇ ਵਿੱਚ। Thank you.